ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ 104 ਜਣਿਆਂ ਦੇ ਵਿੱਚ 30 ਪੰਜਾਬੀ ਆ, ਆਪਾਂ ਜਾਣਦੇ ਹਾਂ। ਬਹੁਤ ਸਾਰੇ ਸਵਾਲ ਖੜ੍ਹੇ ਹੋਏ ਆ ਤੇ ਖੜ੍ਹੇ ਹੋਣੇ ਕੁਦਰਤੀ ਵੀ ਆ। ਕੁਝ ਗਲਤੀਆਂ ਸਾਡੀਆਂ ਆਪਣੀਆਂ, ਕੁਝ ਕੁ ਸਰਕਾਰੀ ਗਲਤੀਆਂ ਕਹਿ ਸਕਦੇ ਆ। ਏਜੰਟ ਤਾਂ ਹੁੰਦੇ ਹੀ ਗਲਤ ਆ, ਬਹੁ ਗਿਣਤੀ ਆਪਾਂ ਜਾਣਦੇ ਆ, ਪਰ ਇਸ ਦੇ ਬਾਵਜੂਦ ਅਸੀਂ ਉਹਨਾਂ ਦੇ ਕੋਲੇ ਜਾ ਜਾ ਕੇ ਫਸਦੇ ਆ। Trump ਨੇ ਇੰਨੀ ਵੱਡੀ ਕਾਰਵਾਈ ਕਿਉਂ ਕੀਤੀ? ਇਹ ਪਹਿਲਾ ਲੋਟ ਆਇਆ, ਇਹ ਪਹਿਲਾ ਉਹਨਾਂ ਦੇ ਵੱਲੋਂ ਗਰੁੱਪ ਭੇਜਿਆ ਗਿਆ। ਹਾਲੇ ਹੋਰ ਬਹੁਤ ਸਾਰੇ ਜਹਾਜ਼ ਭਰ ਭਰ ਕੇ ਅੰਮ੍ਰਿਤਸਰ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਪਹੁੰਚਣਗੇ। ਡਿਪੋਰਟ ਕੀਤੇ ਹੋਏ ਪੰਜਾਬੀਆਂ ਤੇ ਗੈਰ ਪੰਜਾਬੀਆਂ ਨੂੰ ਸੰਭਾਲਣ ਵਾਸਤੇ ਆਪਾਂ ਤਿਆਰ ਬਰ ਤਿਆਰ ਰਹੀਏ। ਗਲਤ ਉਹ ਵੀ ਨਹੀਂ ਤੇ ਗਲਤ ਆਪਾਂ ਵੀ ਨਹੀਂ। ਉਹ ਇਸ ਕਰਕੇ ਨਹੀਂ ਗਲਤ ਕਿਉਂਕਿ ਉਹਨਾਂ ਦੇ ਦੇਸ਼ ਦੇ ਵਿੱਚ ਆਪਾਂ ਗਲਤ ਤਰੀਕੇ ਨਾਲ ਵੜ ਰਹੇ ਹਾਂ ਤੇ ਉਹਨਾਂ ਨੇ ਇਹਦੇ ਉੱਤੇ ਕਾਰਵਾਈ ਕੀਤੀ ਹੈ। ਜੇ ਆਪਣੇ ਘਰ ਦੇ ਵਿੱਚ ਜਾਂ ਆਪਣੇ ਦੇਸ਼ ਦੇ ਵਿੱਚ ਕੋਈ ਗਲਤ ਤਰੀਕੇ ਨਾਲ ਵੜੇ ਤਾਂ ਅਸੀਂ ਵੀ ਕੋਈ ਨਾ ਕੋਈ ਕਾਰਵਾਈ ਕਰਦੇ ਹਾਂ। ਸਾਡੀ ਹਮਦਰਦੀ ਇਹਨਾਂ ਪੀੜਤ ਨੌਜਵਾਨਾਂ ਨਾਲ ਜ਼ਰੂਰ ਆ। ਅਸੀਂ ਚਾਹੁੰਦੇ ਜੀ ਕਿ ਭਵਿੱਖ ਦੇ ਵਿੱਚ ਇਹ ਪੈਰਾਂ ਸਿਰ ਹੋਣ, ਇਹਨਾਂ ਦਾ ਕਰਜ਼ਾ ਲੱਥ ਜਾਵੇ, ਇਹਨਾਂ ਦੀਆਂ ਜ਼ਮੀਨਾਂ ਮੁੜ ਆਉਣ, ਇਹਨਾਂ ਦੇ ਵਿਆਜ ਪੂਰੇ ਹੋਣ, ਇਹਨਾਂ ਦੇ ਘਰ ਦੇ ਵਿੱਚ ਖੁਸ਼ਹਾਲੀ ਰਵੇ। ਇਹ ਇਨਸਾਨੀਅਤ ਦੇ ਨਾਂ ਦੇ ਉੱਤੇ ਅਸੀਂ ਬੇਨਤੀ ਕਰਦੇ ਹਾਂ, ਅਸੀਂ ਕਾਮਨਾ ਕਰਦੇ ਹਾਂ, ਅਸੀਂ ਅਰਦਾਸ ਕਰਦੇ। ਪਰ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ। ਇੱਕ ਪਾਸੇ ਇਮੋਸ਼ਨ ਆ, ਦੂਜੇ ਪਾਸੇ ਤਰਕ ਆ। ਜਿਹੜੇ ਇਹ ਪੰਜਾਬੀ ਆਏ ਨੇ 30 ਜਾਣੇ, ਇਹਨਾਂ ਦੇ ਵਿੱਚੋਂ ਅੰਮ੍ਰਿਤਸਰ ਦੇ ਪੰਜ ਨੇ, ਗੁਰਦਾਸਪੁਰ ਤੋਂ ਇੱਕ ਤੇ ਤਰਨਤਾਰਨ ਤੋਂ ਇੱਕ, ਕਪੂਰਥਲਾ ਤੋਂ ਛੇ ਨੇ, ਜਲੰਧਰ ਤੋਂ ਚਾਰ ਨੇ, ਨਵਾਂ ਸ਼ਹਿਰ ਦੇ ਵਿੱਚੋਂ ਦੋ ਨੇ ਤੇ ਪਟਿਆਲਾ ਦੇ ਵਿੱਚੋਂ ਚਾਰ ਨੇ, ਮੋਹਾਲੀ ਦੇ ਵਿੱਚੋਂ ਇੱਕ ਆ ਤੇ ਲੁਧਿਆਣਾ ਦੇ ਵਿੱਚੋਂ ਦੋ ਤੇ ਹੁਸ਼ਿਆਰਪੁਰ ਦੇ ਵਿੱਚੋਂ ਦੋ ਆ ਤੇ ਫਤਿਹਗੜ੍ਹ ਸਾਹਿਬ ਤੋਂ ਇੱਕ ਜਾਣੇ ਦੇ ਬਾਰੇ ਪਤਾ ਲੱਗਾ ਵੀ ਭਾਈ ਇਹ 30 ਇਸ ਤਰੀਕੇ ਦੇ ਨਾਲ ਆ। ਇਹਦੇ ਵਿੱਚ 79 ਮਰਦ ਨੇ, 25 ਔਰਤਾਂ ਨੇ ਤੇ 13 ਬੱਚੇ ਨੇ, ਯਾਨੀ ਕਿ ਨਾਬਾਲਗ ਨੇ। ਤੇ ਇਹਦੇ ਬਾਰੇ ਹੁਣ ਚਰਚਾ ਇਹ ਚੱਲੀ ਆ ਕਿ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਹੱਥਕੜੀਆਂ ਲਾ ਕੇ ਇਹ ਜਹਾਜ਼ ਦੇ ਵਿੱਚ ਬਿਠਾਏ ਗਏ, ਉਹ ਹੱਥਕੜੀਆਂ ਅੰਮ੍ਰਿਤਸਰ ਦੇ ਵਿੱਚ ਖੋਲ੍ਹੀਆਂ ਗਈਆਂ। ਇਹਨਾਂ ਦੇ ਪੈਰਾਂ ਨੂੰ ਬੇੜੀਆਂ ਕਿਹੜੀ ਗੱਲੋਂ ਪਾਈਆਂ ਗਈਆਂ ਸੀ, ਉਹ ਬੇੜੀਆਂ ਅੰਮ੍ਰਿਤਸਰ ਦੇ ਵਿੱਚ ਖੋਲ੍ਹੀਆਂ ਗਈਆਂ। ਇਹ ਪਹਿਲੀ ਵਾਰ ਹੋਇਆ, ਅੱਜ ਤੱਕ ਇਹ ਪਹਿਲੀ ਵਾਰ ਹੋਇਆ ਕਿ C-17 ਯਾਨੀ ਕਿ ਅਮਰੀਕਾ ਦੇ ਫੌਜੀ ਜਹਾਜ਼ ਨੂੰ ਵਰਤਿਆ ਗਿਆ ਹੋਵੇ, ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੋਵੇ, ਜਿਵੇਂ ਉਹ ਬਹੁਤ ਵੱਡੇ ਅਪਰਾਧਕ ਨੇ ਤੱਤ ਨੇ, ਜਿਨ੍ਹਾਂ ਨੇ ਅਮਰੀਕਾ ਦਾ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਕਿਸੇ ਦੇ ਜਾਨੀ ਤੌਰ ਦੇ ਉੱਤੇ ਕੀਤਾ ਹੋਵੇ ਜਾਂ ਕੋਈ ਬਹੁਤ ਵੱਡਾ ਕ੍ਰਾਈਮ ਕਰਕੇ ਉਹਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਹੋਵੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬੰਨ੍ਹ ਕੇ ਲਿਆਂਦਾ ਗਿਆ, ਉਹਨਾਂ ਦੇ ਹੱਥਕੜੀਆਂ ਲਾ ਕੇ ਲਿਆਂਦੀਆਂ ਗਈਆਂ। ਇਹਦੇ ਪਿੱਛੇ ਵਜ੍ਹਾ ਕੀ ਆ? ਅਸਲ ਵਿੱਚ ਡੋਨਲਡ Trump ਇਹ ਸੰਕੇਤ, ਇਹ ਸੁਨੇਹਾ ਦੇਣ ਦੇ ਚਾਹਵਾਨ ਆ ਕਿ ਭਾਈ ਮੇਰੇ ਲਈ ਜੇਕਰ ਸਾਡੇ ਦੇਸ਼ ਦੇ ਵਿੱਚ ਕਿਸੇ ਵੀ ਪਾਸਿਓਂ ਕੋਈ ਘੁਸਪੈਠ ਕਰਦਾ, ਜੇਕਰ ਕੋਈ ਵੀ ਬੰਦਾ ਪਹੁੰਚਦਾ, ਅਸੀਂ ਉਹਨੂੰ ਅਪਰਾਧਕ ਹੀ ਮੰਨਾਂਗੇ, ਅਸੀਂ ਉਹਨੂੰ ਕ੍ਰਿਮੀਨਲ ਹੀ ਮੰਨਾਂਗੇ। ਦੂਜਾ ਉਹਨੇ ਸੰਕੇਤ ਇਹ ਦਿੱਤਾ ਕਿ ਜਿਵੇਂ ਅਸੀਂ ਫੌਜੀ ਕਾਰਵਾਈ ਕਰਦੇ ਹਾਂ ਗਲਤ ਲੋਕਾਂ ਦੇ ਖਿਲਾਫ ਜਿਹੜੇ ਦੇਸ਼ ਦੇ ਉੱਤੇ ਕੋਈ ਹਮਲਾ ਕਰਦੇ ਆ, ਇਹ ਸਾਡੇ ਦੇਸ਼ ਦੇ ਵਿੱਚ ਘੁਸਪੈਠ ਕੀਤੀ, ਇਹ ਵੀ ਸਾਡੇ ਹਮਲਾਵਰ ਹੀ ਆ, ਇਸ ਕਰਕੇ ਇਹਨਾਂ ਦੇ ਉੱਤੇ ਫੌਜੀ ਗਤੀਵਿਧੀਆਂ ਦੇ ਵਾਂਗ ਹੀ ਅਸੀਂ ਕਾਰਵਾਈ ਕਰਦੇ ਆ। ਤੀਜਾ ਉਹਨੇ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਭਾਈ ਜੇਕਰ ਬੰਨ੍ਹ ਕੇ ਉਹਨਾਂ ਨੂੰ ਮਸ਼ਕਾਂ ਬੰਨ੍ਹ ਕੇ ਹੁਣ ਲੈ ਕੇ ਆਏ ਆ ਤੇ ਜੇ ਸਧਾਰਨ ਤੌਰ ਦੇ ਉੱਤੇ ਭੇਜ ਦਿੱਤੇ ਜਾਂਦੇ ਤਾਂ ਇੰਨੀ ਵੱਡੀ ਖਬਰ ਨਹੀਂ ਸੀ ਬਣਨੀ। ਇਹ Trump ਨੇ ਇੱਕ ਸੁਨੇਹਾ ਦਿੱਤਾ ਕੁੱਲ ਦੁਨੀਆ ਦੇ ਵਿੱਚ ਭਾਵੇਂ ਉਹ ਪੰਜਾਬੀਆਂ ਨੂੰ ਵਰਤਿਆ, ਭਾਵੇਂ ਗੁਜਰਾਤੀਆਂ ਨੂੰ ਵਰਤਿਆ, ਭਾਵੇਂ ਹਰਿਆਣੇ ਨੂੰ ਵਰਤਿਆ, ਸੁਨੇਹਾ ਦਿੱਤਾ ਕੁੱਲ ਦੁਨੀਆ ਦੇ ਵਿੱਚ ਕਿ ਭਾਈ ਅਸੀਂ ਇਸ ਤਰੀਕੇ ਦੇ ਨਾਲ ਭੇਜਦੇ ਹਾਂ। ਇੰਟਰਨੈਸ਼ਨਲ ਨਿਊਜ਼ ਉਹਨੇ ਬਣਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਆ। ਇਹ ਉਹਨੇ ਆਪਣਾ ਤਰੀਕਾ ਅਪਣਾਇਆ, ਇਹ ਉਹਦੀ ਸੋਚ ਆ। ਪਰ ਇਹਦੇ ਵਿੱਚ ਪੰਜਾਬੀ ਕਿੱਥੇ ਗਲਤ ਆ? ਸਵਾਲ ਇਹ ਆ। ਪੰਜਾਬੀ ਗਲਤ ਇੱਥੇ ਆ ਕਿ ਅਸੀਂ ਹੁਣ ਤੱਕ Donkey ਲਾ ਲਾ ਕੇ ਬਹੁਤ ਜਾਣੇ ਜਾਂਦੇ ਵੇਖੇ ਆ, ਪਰ ਗਲਤ ਕੰਮ ਦਾ ਨਤੀਜਾ ਗਲਤ ਹੁੰਦਾ। ਇਹ ਗੱਲ ਨੂੰ ਤਰਕ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਿਓ। ਗਲਤ ਕੰਮ ਦਾ ਨਤੀਜਾ ਹਮੇਸ਼ਾ ਗਲਤ ਹੁੰਦਾ। ਕਈ ਵਾਰੀ ਸਾਡੀ ਬਾਜ਼ੀ ਸਿੱਧੀ ਵੀ ਪੈ ਜਾਂਦੀ ਆ। ਇਹਨਾਂ ਭੈਣਾਂ ਵੀਰਾਂ ਦੀ ਬਾਜ਼ੀ ਸਿੱਧੀ ਨਹੀਂ ਪਈ, ਇਸ ਗੱਲ ਦੇ ਉੱਤੇ ਸਾਨੂੰ ਹੈਰਾਨ ਹੋ ਸਕਦੇ, ਦੁੱਖ ਨਹੀਂ ਮੈਂ ਕਹਿ ਸਕਦਾ, ਕਿਉਂਕਿ ਗਲਤ ਕੰਮ ਆਪਾਂ ਕਰਨਾ ਹੀ ਕਿਉਂ ਆ? ਉਸ ਤੋਂ ਅਗਲੀ ਗੱਲ ਇਹ ਜੀ ਕਿ ਸਾਡੀਆਂ ਆਪਣੀਆਂ ਲੋੜਾਂ ਨੇ, ਸਾਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ, ਇਹ ਗੱਲ ਸੱਚੀ ਆ। ਪਰ ਇਹਨਾਂ ਲੋੜਾਂ ਦੀ ਪੂਰਤੀ ਵਾਸਤੇ ਜੇਕਰ ਆਪਾਂ ਕਿਸੇ ਦੇਸ਼ ਦੇ ਵਿੱਚ ਗਲਤ ਤਰੀਕੇ ਦੇ ਨਾਲ ਪਹੁੰਚਦੇ ਹਾਂ ਤੇ ਉਹ ਸਾਨੂੰ ਜਜ਼ਬਾਤੀ ਤੌਰ ਦੇ ਉੱਤੇ, ਇਮੋਸ਼ਨ ਦੇ ਆਧਾਰ ਦੇ ਉੱਤੇ, ਤਰਸ ਦੇ ਆਧਾਰ ਦੇ ਉੱਤੇ ਆਪਣੇ ਦੇਸ਼ ਦੇ ਵਿੱਚ ਪਨਾਹ ਦੇ ਦੇਣ, ਇਸ ਤਰੀਕੇ ਦੇ ਨਾਲ ਹੁੰਦਾ ਨਹੀਂਗਾ ਤੇ ਇਸ ਤਰੀਕੇ ਦੀ ਸਾਨੂੰ ਇੱਛਾ ਪਾਲਣੀ ਵੀ ਨਹੀਂ ਚਾਹੀਦੀ। ਇੱਕ ਗੱਲ ਜ਼ਰੂਰ ਚੇਤੇ ਰੱਖਿਓ, ਜਿਹੜੇ ਇਹ ਨੌਜਵਾਨ ਭਾਰਤ ਦੇ ਵਿੱਚ ਡਿਪੋਰਟ ਕੀਤੇ ਗਏ ਆ, ਭੇਜ ਦਿੱਤੇ ਗਏ ਆ, ਇਹ 104 ਜਣੇ ਨੇ ਜਿਹੜੇ, ਇਹ ਉਹਨਾਂ ਦੇਸ਼ਾਂ ਦੇ ਵਿੱਚ ਕਦੇ ਵੀ ਨਹੀਂ ਜਾ ਸਕਣਗੇ ਜਿਹੜੇ ਦੇਸ਼ਾਂ ਦੇ ਵੱਲੋਂ ਅਮਰੀਕਾ ਦੀਆਂ ਵੀਜ਼ਾ ਨੀਤੀਆਂ ਨੂੰ ਫੋਲੋ ਕੀਤਾ ਜਾਂਦਾ। ਉਹਦੇ ਵਿੱਚ ਭਾਵੇਂ ਕੈਨੇਡਾ ਦੀ ਗੱਲ ਕਰ ਲਓ, ਉਹਦੇ ਵਿੱਚ ਭਾਵੇਂ ਨਿਊਜ਼ੀਲੈਂਡ ਦੀ ਗੱਲ ਕਰ ਲਓ, ਆਸਟ੍ਰੇਲੀਆ ਦੀ ਗੱਲ ਕਰ ਲਓ, ਯੂਕੇ ਦੀ ਗੱਲ ਕਰ ਲਓ, ਕਈ ਹੋਰ ਦੇਸ਼ ਆ ਜਿਨ੍ਹਾਂ ਦੇ ਵਿੱਚ ਜੇਕਰ ਭਵਿੱਖ ਦੇ ਵਿੱਚ ਇਹ ਸਹੀ ਦਸਤਾਵੇਜ਼ਾਂ ਦੇ ਨਾਲ ਵੀ ਜਾਣਾ ਚਾਹਣ ਤੇ ਫਿਰ ਵੀ ਉੱਥੇ ਦਾਖਲ ਨਹੀਂ ਹੋ ਸਕਣਗੇ, ਵੀਜ਼ਾ ਇਹਨਾਂ ਨੂੰ ਮਿਲ ਨਹੀਂ ਸਕੂਗਾ। ਕਹਿਣ ਦਾ ਭਾਵ ਇਹ ਆ, ਕਿਉਂਕਿ ਰਿਪੋਰਟਾਂ ਜਿਹੜੀਆਂ ਉਹ ਨਸ਼ਰ ਹੁੰਦੀਆਂ ਰਹਿੰਦੀਆਂ। ਅੱਜ ਕੱਲ੍ਹ ਕੰਪਿਊਟਰ ਸਿਸਟਮ ਆ ਤੇ ਇੱਕ ਦੇਸ਼ ਦੇ ਵਿੱਚ ਗਤੀਵਿਧੀ, ਕਿਹਨੂੰ ਵੀਜ਼ਾ ਮਿਲਿਆ, ਕਿਵੇਂ ਆ, ਕੀ ਪ੍ਰੋਸੈਸ ਆ, ਇਹ ਸਾਰਾ ਕੁਝ ਦੂਜੇ ਦੇਸ਼ਾਂ ਦੇ ਨਾਲ ਕਨੈਕਟਡ ਹੈਗਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹਨਾਂ ਮੁੰਡੇ ਕੁੜੀਆਂ ਨੇ ਪੈਸੇ ਕਿਵੇਂ ਕਿਵੇਂ ਚੱਕੇ ਆ। ਕਿਸੇ ਦੇ ਮਾਂ-ਬਾਪ ਨੇ ਗੱਲ ਕਹੀ ਆ ਕਿ ਅਸੀਂ 6 ਕਿੱਲੇ ਜ਼ਮੀਨ ਗਹਿਣੇ ਪਾਈ ਆ, ਕਿਸੇ ਨੇ ਗੱਲ ਕਹੀ ਆ ਕਿ ਅਸੀਂ 50 ਲੱਖ ਰੁਪਈਆ ਲਿਆ, ਵਿਆਜੂ ਫੜਿਆ, ਕਿਸੇ ਨੇ ਗੱਲ ਕਹੀ ਆ ਵੀ ਅਸੀਂ ਹੋਰ ਸ਼ਾਹੂਕਾਰਾਂ ਤੋਂ ਪੈਸੇ ਫੜੇ ਆ, ਕਿਸੇ ਨੇ ਇਹ ਗੱਲ ਕਹੀ ਆ ਕਿ ਅਸੀਂ ਰਿਸ਼ਤੇਦਾਰਾਂ ਤੋਂ ਪੈਸੇ ਫੜੇ ਆ। ਮੈਨੂੰ ਨਾ ਟਾਹਲੀ ਪਿੰਡ ਦੇ ਵਿੱਚ ਜਿਹੜਾ ਨੌਜਵਾਨ ਆ ਹਰਜਿੰਦਰ ਸਿੰਘ, ਤੇ ਜਿਹਦੀ ਮਾਤਾ ਦੇ ਵੱਲੋਂ ਇਹ ਗੱਲ ਕਹੀ ਗਈ ਆ, ਉਹਨੇ ਕਿਹਾ ਜੀ ਕਿ ਅਸੀਂ ਪੈਸੇ ਟਕੇ ਇਕੱਠੇ ਕਰਕੇ, ਲੱਖਾਂ ਰੁਪਈਆ ਇਕੱਠਾ ਕਰਕੇ ਤੇ ਭੇਜਿਆ ਪੁੱਤ, ਪਰ ਸਾਨੂੰ ਆਸ ਨਹੀਂ ਸੀ ਇਸ ਤਰੀਕੇ ਦੀ ਗੱਲ ਹੋ ਜੂ। ਇੱਕ ਕੁੜੀ ਆ ਜਿਹੜੀ ਵਾਪਸ ਆਈ ਆ, ਉਹਦਾ ਮੰਗਣਾ ਹੋਇਆ ਤੇ ਉਹਨੇ ਅਮਰੀਕਾ ਦੇ ਵਿੱਚ ਆਪਣੇ ਮੰਗੇਤਰ ਦੇ ਨਾਲ ਵਿਆਹ ਕਰਾਉਣਾ ਸੀ। ਉਹ ਏਜੰਟਾਂ ਦੇ ਰਾਹੀਂ ਉੱਥੇ ਗਈ, ਪਰ ਉੱਥੇ ਰਾਹ ਦੇ ਵਿੱਚ ਹੀ ਜਦੋਂ ਐਂਟਰ ਕੀਤੀ, ਉੱਥੇ ਹੀ ਫੜ ਕੇ ਉਹਨੂੰ ਵਾਪਸ ਭੇਜ ਦਿੱਤਾ ਗਿਆ ਤੇ ਹੁਣ ਉਹਦਾ ਵੀ ਦਿਲ ਟੁੱਟਿਆ, ਉਹਨਾਂ ਦਾ ਆਰਥਿਕ ਤੌਰ ਦੇ ਉੱਤੇ ਲੱਕ ਵੀ ਟੁੱਟਿਆ। ਜਿਹੜੇ ਸਾਰੇ ਜਾਣੇ 30 ਦੇ 30 ਪੰਜਾਬੀ ਤੇ ਸਮੁੱਚੇ 104 ਜਾਣੇ ਆਏ ਆ, ਕੁਦਰਤੀ ਗੱਲ ਆ ਵੀ ਜੇਕਰ ਘਰਾਂ ਦੇ ਵਿੱਚ ਥੁੜ ਨਾ ਹੋਵੇ ਤੇ ਇਹਨਾਂ ਨੇ ਇਹ ਪੰਗਾ ਲੈਣਾ ਹੀ ਕਿਉਂ ਸੀ, ਇਹਨਾਂ ਨੇ ਇਹ ਜੋਖਮ ਲੈਣਾ ਹੀ ਕਿਉਂ ਸੀ? ਹੈਗੇ ਤਾਂ ਲੋੜਵੰਦ ਆ, ਪਰ ਸਾਨੂੰ ਇਹ ਗੱਲ ਜ਼ਰੂਰ ਭਵਿੱਖ ਦੇ ਵਿੱਚ ਸੋਚਣੀ ਚਾਹੀਦੀ ਆ। ਅਸੀਂ ਪੰਜਾਬੀ ਆ ਜਿਹੜੇ ਲਾਈ ਲੱਗ ਵੀ ਬਹੁਤ ਹੁੰਨੇ ਆ। ਇਹਨਾਂ 30 ਜਣਿਆਂ ਤੋਂ ਤੇ ਸਮੁੱਚੇ 104 ਜਣਿਆਂ ਤੋਂ ਆਪਾਂ ਸਬਕ ਲਈਏ ਵੀ ਭਵਿੱਖ ਦੇ ਵਿੱਚ ਸਾਡੇ ਨਾਲ ਵੀ ਇਵੇਂ ਹੋ ਸਕਦਾ ਜੇਕਰ ਅਸੀਂ ਕਿਸੇ ਏਜੰਟ ਦੇ ਭੁਚਲਾਵੇ ਦੇ ਵਿੱਚ ਆ ਜਾਈਏ ਜਾਂ ਅਸੀਂ ਕਿਸੇ ਦੇ ਕੋਲੇ ਜਾ ਕੇ ਕਹੀਏ ਵੀ ਭਾਈ ਜਿਵੇਂ ਤੂੰ ਬਾਕੀ 20 ਭੇਜੇ ਆ, ਇੱਕ ਸਾਡੇ ਵਾਲਾ ਵੀ ਕੱਢ ਦੇ। ਬਹੁਤੀ ਵਾਰ ਅਸੀਂ ਏਜੰਟਾਂ ਦੇ ਕੋਲੇ ਜਾਣ ਮੌਕੇ ਪਤਾ ਕੀ ਸ਼ਬਦ ਵਰਤਦੇ ਆ? ਆਹ ਮੁੰਡਾ ਕੱਢ ਦੇ, ਜਿਵੇਂ ਮਰਜ਼ੀ ਕੱਢ ਦੇ। ਆਪਾਂ ਉਹਨੂੰ ਘਰੋਂ ਕੱਢਣ ਨੂੰ ਫਿਰਦੇ ਰਹਿੰਦੇ ਆ ਤੇ ਮੁੰਡੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਭਾਈ ਅੱਗੇ ਕੀ ਕੀ ਜੋਖਮ ਦਾ ਸਾਹਮਣਾ ਕਰਨਾ ਪੈਣਾ। ਸੋ ਜ਼ਰੂਰੀ ਨਹੀਂ ਕਿ ਹਰ ਵਾਰ ਆਪਣੀ ਗੁੱਲੀ ਦਾ ਦਾਣਾ ਜਿਹੜਾ ਉਹ ਸਿੱਧਾ ਪੈ ਜੇ।
ਜ਼ਰੂਰੀ ਨਹੀਂ ਕਿ ਹਰ ਵਾਰ ਜੋ ਅਸੀਂ ਸੋਚਦੇ ਹਾਂ ਉਵੇਂ ਹੋ ਜੇ। ਜੋ ਹੋਇਆ ਮਾੜਾ ਹੋਇਆ, ਜੋ ਹੋਇਆ ਇਹ ਨਾ ਹੁੰਦਾ, ਪਰ ਤੁਹਾਡੇ ਤੋਂ ਲੈ ਕੇ ਉਦਾਹਰਨ ਅਸੀਂ ਬਾਕੀ ਪੰਜਾਬੀ ਬਚ ਜਾਈਏ, ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਖੇਖਣਬਾਜ਼ੀ ਸਿਆਸੀ ਲੋਕ ਨਾ ਕਰਨ। ਇੱਥੇ ਆਮ ਆਦਮੀ ਪਾਰਟੀ ਦਾ ਇੱਕ ਨੇਤਾ ਪਤਾ ਕੀ ਕਹਿੰਦਾ? ਕਹਿੰਦਾ ਜੀ ਮੋਦੀ ਸਰਕਾਰ ਨੂੰ ਚਾਹੀਦਾ ਜੀ ਕਿ ਇਹੋ ਜਿਹੀ ਜਿਹੜੀ ਰੋਕ ਲਾਈ ਜਾਵੇ ਇਹਨਾਂ ਮੁੰਡਿਆਂ ਦੇ ਵਾਪਸ ਆਉਣ ਤੇ, ਜਿਹੜਾ ਉਹ Trump ਨੂੰ ਕਿਹਾ ਜਾਵੇ ਕਿ ਭਾਈ ਰੋਕਿਆ ਜਾਵੇ ਇਹਨਾਂ ਨੂੰ, ਇਹਨਾਂ ਨੂੰ ਇਸ ਤਰੀਕੇ ਨਾਲ ਡਿਪੋਰਟ ਨਾ ਕੀਤਾ ਜਾਵੇ। ਇੱਕ ਹੋਰ ਮੰਤਰੀ ਦਾ ਇਹ ਕਹਿਣਾ, ਉਹ ਕਹਿੰਦੇ ਜੀ ਕਿ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ, ਚਿੱਠੀ ਲਿਖਾਂਗੇ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਭਾਰਤ ਦੇ ਵਿਦੇਸ਼ ਮਹਿਕਮੇ ਦੇ ਮੰਤਰੀ ਨੂੰ ਕਿ ਭਾਈ ਤੁਸੀਂ ਇਹਨਾਂ ਨੌਜਵਾਨਾਂ ਬਾਰੇ ਸੋਚੋ। ਇੱਕ ਇਹ ਗੱਲ ਕਹੀ ਜਾਂਦਾ ਕਿ ਭਾਈ ਦੇਖੋ ਜਿਹੜੀਆਂ ਨੀਤੀਆਂ ਨੇ, ਉਹਨਾਂ ਨੀਤੀਆਂ ਦੇ ਵਿੱਚ ਤਬਦੀਲੀ ਵੀ ਕਹਿ ਕੇ ਤੁਸੀਂ ਕਰਵਾ ਸਕਦੇ ਹੋ। ਆਪ ਜੀ ਤਾਂ ਇਹ ਗੱਲ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਆਗੂ ਕਿ ਭਾਈ ਗੋਰੇ ਇੱਥੇ ਆਇਆ ਕਰਨਗੇ। ਗੋਰਿਆਂ ਦਾ ਤਾਂ ਪਤਾ ਨਹੀਂ ਵੀ ਇੱਕ ਆਏ ਆ ਕਿ ਦੋ ਆਏ ਕਿ ਪੰਜ ਆਏ ਆ, ਪਰ 50-50 ਲੱਖ ਰੁਪਈਆ ਲਾ ਕੇ ਗਏ ਪੰਜਾਬ ਦੇ ਵਿੱਚੋਂ 30 ਜਣੇ ਵਾਪਸ ਆ ਗਏ ਆ। ਕੋਈ 15ਵੇਂ ਦਿਨ ਵਾਪਸ ਮੁੜਿਆ ਆ, ਕੋਈ 6 ਮਹੀਨੇ ਵਾਪਸ ਮੁੜਿਆ ਆ, ਕੋਈ ਤੀਜੇ ਮਹੀਨੇ ਵਾਪਸ ਮੁੜਿਆ ਆ। ਪਤਾ ਨਹੀਂ ਕਿਹੜੇ ਕਿਹੜੇ ਜੰਗਲਾਂ ਨੂੰ ਇਹਨਾਂ ਨੇ ਪਾਰ ਕੀਤਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਨਦੀਆਂ ਪਾਰ ਕਰਨੀਆਂ ਪਈਆਂ, ਪਤਾ ਨਹੀਂ ਕਿਹੜੇ ਕਿਹੜੇ ਸੱਪਾਂ ਦੇ ਮੂੰਹ ਮਿੱਧ ਕੇ ਤੇ ਫੇਰ ਉੱਥੇ ਪਹੁੰਚੇ ਆ। ਪਰ ਇਹਨਾਂ ਵਿਚਾਰਿਆਂ ਦਾ ਕਸੂਰ ਇਹੀ ਆ ਕਿ ਇਹਨਾਂ ਨੂੰ ਰੋਟੀ ਨਹੀਂ ਮਿਲੀ, ਰੁਜ਼ਗਾਰ ਨਹੀਂ ਮਿਲਿਆ। ਗਰੀਬੀ ਕੱਢਦੇ ਕੱਢਦੇ ਇਹ ਹੋਰ ਦਲਦਲ ਦੇ ਵਿੱਚ, ਕਰਜ਼ੇ ਦੀ ਦਲਦਲ ਦੇ ਵਿੱਚ ਡੁੱਬ ਗਏ ਆ। ਇਹਨਾਂ ਨੂੰ ਬਚਾਉਣ ਦੀ ਲੋੜ ਆ। ਮੈਂ ਨਹੀਂ ਇਹ ਗੱਲ ਕਹਿੰਦਾ, ਇੱਕ ਮੁੰਡੇ ਦੇ ਪਰਿਵਾਰਕ ਜੀਆਂ ਨੇ ਕਿਹਾ ਜੀ ਕਿ ਹੁਣ ਸਾਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਬਚਕਾਨਾ ਗੱਲਾਂ, ਇਹ ਮਜ਼ਾਕ ਉਡਾਉਣ ਵਾਲੀਆਂ ਗੱਲਾਂ, ਮੈਂ ਇਹਦੇ ਨਾਲ ਸਹਿਮਤ ਨਹੀਂਗਾ, ਕਿਉਂਕਿ ਅਸੀਂ ਕਿਹੜਾ ਕਿਸੇ ਦੇ ਕਹੇ ਦੇ ਉੱਤੇ ਭੇਜਿਆ ਸੀ। ਸਾਡੀ ਇੱਛਾ ਸੀ ਵੀ ਭਾਈ ਸਾਡਾ ਪੁੱਤ ਜਾ ਕੇ ਕਾਮਯਾਬ ਹੋਵੇ, ਘਰ ਵਧੀਆ ਚੱਲੇ, ਇਹ ਸਾਡੀ ਇੱਛਾ ਸੀ। ਉਹ ਨਹੀਂ ਕਾਮਯਾਬ ਹੋਇਆ ਤੇ ਸਰਕਾਰ ਨੌਕਰੀ ਦੇਵੇ ਜਾਂ ਸਰਕਾਰ ਕਵੇ ਜੀ ਕਿ ਅਸੀਂ ਤੁਹਾਨੂੰ 50 ਲੱਖ ਰੁਪਏ ਤੁਹਾਡਾ ਅਸੀਂ ਦੇ ਦਿੰਦੇ ਆ, ਇਹ ਤਾਂ ਬਚਕਾਨਾ ਗੱਲਾਂ, ਇਹ ਕਦੇ ਹੋਣੀਆਂ ਨਹੀਂਗੀਆਂ। ਹਾਂ, ਜੇਕਰ ਉਹਨਾਂ ਦੇ ਵਿੱਚ ਕਾਬਲੀਅਤ ਹੈ, ਉਹਨਾਂ ਨੂੰ ਸਰਕਾਰੀ ਨੌਕਰੀ ਲਈ ਅਪਲਾਈ ਕਰਨਾ ਚਾਹੀਦਾ, ਮਿਲੇ। ਬਹੁਤ ਸਾਰੇ ਪੰਜਾਬ ਦੇ ਵਿੱਚ ਬੇਰੁਜ਼ਗਾਰ ਆ, ਅਸੀਂ ਉਹਨਾਂ ਬੇਰੁਜ਼ਗਾਰਾਂ ਦੀ ਰੁਜ਼ਗਾਰ ਦੀ ਗੱਲ ਕਰਦੇ ਹਾਂ ਵੀ ਭਾਈ ਰੁਜ਼ਗਾਰ ਮਿਲਣਾ ਚਾਹੀਦਾ, ਕਾਬਲ ਬੰਦਿਆਂ ਨੂੰ ਹਰ ਥਾਂ ਦੇ ਉੱਤੇ ਐਡਜਸਟ ਕਰਨਾ ਚਾਹੀਦਾ। ਪਰ ਸਾਡੇ ਸੂਬੇ ਦੇ ਵਿੱਚ ਕੀ ਕੀ ਚੱਲਦਾ, ਦੇਸ਼ ਦੇ ਵਿੱਚ ਕੀ ਕੀ ਚੱਲਦਾ, ਆਪਾਂ ਜਾਣਦੇ ਹਾਂ। ਪਰ ਹੁਣ ਸਾਡੀ ਕੱਲੇ ਕੱਲੇ ਪੰਜਾਬੀ ਨੂੰ ਵੀ ਇੱਕ ਬੇਨਤੀ ਆ ਤੇ ਕੱਲੇ ਕੱਲੇ ਪੱਤਰਕਾਰ ਨੂੰ ਵੀ ਬੇਨਤੀ ਆ। ਪੱਤਰਕਾਰ ਹੁਣ ਮੌਜੂ ਉਡਾਉਣਾ ਸ਼ੁਰੂ ਕਰ ਚੁੱਕੇ ਇਹਨਾਂ ਦਾ। ਕਦੇ ਕਿਸੇ ਦੇ ਮੂੰਹ ਦੇ ਮੂਹਰੇ ਮਾਈਕ ਤੁੰਨ ਦਿੰਦੇ ਆ, ਕਦੇ ਕਿਸੇ ਦੀ ਮਾਤਾ ਦੇ ਮੂਹਰੇ ਮਾਈਕ ਕਰ ਦਿੰਦੇ, ਕਦੇ ਕਿਸੇ ਦੇ ਪਿਓ ਦੇ ਮੂਹਰੇ ਮਾਈਕ ਕਰ ਦਿੰਦੇ ਆ। ਤੁੜਕਾ ਲਾ ਲਾ ਕੇ ਗੱਲਾਂ ਨੂੰ ਪੇਸ਼ ਕੀਤਾ ਜਾਂਦਾ ਵੀ ਸਾਡਾ ਪ੍ਰੋਗਰਾਮ ਵੱਧ ਚੱਲੇ। ਮੇਰੀ ਪੱਤਰਕਾਰਾਂ ਨੂੰ ਬੇਨਤੀ ਆ ਕਿ ਸੁਹਿਰਦ ਹੋ ਕੇ ਰਿਪੋਰਟਿੰਗ ਕਰੋ, ਇਸ ਮਸਲੇ ਦਾ ਮੌਜੂ ਨਾ ਬਣਾਓ, ਤਪਿਆਂ ਨੂੰ ਹੋਰ ਛਿੱਲਣ ਦੀ ਕੋਸ਼ਿਸ਼ ਨਾ ਕਰੋ। ਮੈਂ ਕੱਲ੍ਹ ਦੋ ਤਿੰਨ ਰਿਪੋਰਟਾਂ ਦੇਖੀਆਂ, ਉਹਦੇ ਵਿੱਚ ਇੱਕ ਕੁੜੀ ਵੀ ਕਹਿ ਰਹੀ ਆ, ਕਹਿੰਦੀ ਜੀ ਇੱਕ ਦੀ ਮਾਂ ਦੇ ਮੂਹਰੇ ਮਾਈਕ ਕਰਕੇ ਕਹਿੰਦੀ ਤੁਹਾਡਾ ਪੁੱਤ ਵਾਪਸ ਆ ਗਿਆ, ਤੁਸੀਂ ਕੀ ਮਹਿਸੂਸ ਕਰਦੇ ਆ? ਇਹ ਹੁਣ ਪੁੱਛਣ ਦੀ ਗੱਲ ਆ? ਇਹ ਕੋਈ ਪੁੱਛਣ ਦੀ ਲੋੜ ਆ? ਉਹ ਕੀ ਮਹਿਸੂਸ ਕਰੂਗੀ? ਤੁਸੀਂ ਬਾਹਰ ਗਏ ਹੋਵੋ, ਤੁਸੀਂ ਗਲਤ ਤਰੀਕੇ ਦੇ ਨਾਲ 45 ਲੱਖ ਰੁਪਇਆ ਲਾ ਕੇ ਤੁਹਾਡੇ ਮਾਂ-ਬਾਪ ਨੇ ਬਾਹਰ ਭੇਜਿਆ ਹੋਵੇ, ਤੁਹਾਨੂੰ ਡਿਪੋਰਟ ਕਰ ਦਿੱਤਾ ਜਾਵੇ, ਤੁਹਾਡੇ ਪਿਤਾ ਨੂੰ, ਤੁਹਾਡੀ ਮਾਤਾ ਨੂੰ ਗੱਲ ਕਹੀ ਜਾਵੇ ਧੀ ਵਾਪਸ ਆ ਗਈ, ਕੀ ਮਹਿਸੂਸ ਕਰਦੇ ਹੋ? ਕੋਈ ਮਾੜੀ ਮੋਟੀ ਕੋਈ ਸਵਾਲ ਕਰਨ ਦੀ ਕੋਈ ਜਾਂਚ ਹੁੰਦੀ ਆ। ਇਹ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਹੁਨਰ ਹੋਣਾ ਚਾਹੀਦਾ। ਤੇ ਮੇਰੀ ਇਹਨਾਂ ਪਿੰਡਾਂ ਦੇ, ਜਿਹੜੇ ਪਿੰਡਾਂ ਦੇ ਵਿੱਚੋਂ ਮੁੰਡੇ ਕੁੜੀਆਂ ਗਏ ਸੀ, ਕਸਬਿਆਂ ਚੋਂ, ਮੁਹੱਲਿਆਂ ਚੋਂ ਗਏ ਸੀ, ਉਹਨਾਂ ਨੂੰ ਵੀ ਬੇਨਤੀ ਆ, ਉਹਨਾਂ ਦੇ ਲੋਕਾਂ ਨੂੰ ਬੇਨਤੀ ਆ, ਕੱਲੇ ਕੱਲੇ ਮੁਹੱਲੇ ਵਾਲੇ ਨੂੰ, ਗੁਆਂਢੀ ਨੂੰ, ਹਰ ਬੰਦੇ ਨੂੰ ਮੇਰੀ ਬੇਨਤੀ ਆ ਕਿ ਭਾਈ ਆਰ ਨਾ ਲਾਇਓ, ਟਿੱਚਰਾਂ ਨਾ ਕਰਿਓ। ਸਾਡੀ ਪੰਜਾਬੀਆਂ ਦੀ ਇੱਕ ਆਦਤ ਆ, ਗੱਲ ਚੱਬ ਕੇ ਕਰਦੇ ਹੁੰਨੇ ਅਸੀਂ, ਆਰ ਲਾਉਨੇ ਹੁੰਨੇ ਆ ਅਸੀਂ ਨਾ, ਦੁੱਖ ਦੀ ਥਾਂ ਦੇ ਉੱਤੇ ਹੱਥ ਜਿਹਾ ਲਾਉਣ ਦੇ ਆਦੀ ਹੁੰਨੇ ਆ। ਲੈ ਫਿਰ ਕਿਵੇਂ ਆ, ਕਿਵੇਂ ਬਣਿਆ ਯਾਰ ਉੱਥੇ, ਲੈ ਫਿਰ ਤੂੰ ਪੱਕਾ ਤਾਂ ਹੋਇਆ ਨਹੀਂ ਯਾਰ, ਤੇਰੇ ਨਾਲ ਤਾਂ ਬੜੀ ਭੈੜੀ ਹੋਈ ਯਾਰ, ਫਿਰ ਹੋ ਗਿਆ ਹੋਵੇਗਾ, ਡਾਲਰ ਕਮਾ ਲਏ ਹੋਣੇ ਆ। ਆਹ ਬੇਵਕੂਫੀ ਵਾਲੀਆਂ ਗੱਲਾਂ ਨਾ ਕਰਿਓ। ਇਹਨਾਂ ਨੂੰ ਆਪਣੇ ਸਮਝਿਓ, ਇਹਨਾਂ ਨੂੰ ਪਿਆਰ, ਸਤਿਕਾਰ, ਦੁਲਾਰ, ਇਹਨਾਂ ਨੂੰ ਹੌਸਲਾ, ਇਹਨਾਂ ਨੂੰ ਸ਼ਾਬਾਸ਼ ਵੀ ਤੁਸੀਂ ਵਾਪਸ ਆ ਗਏ ਯਾਰ। ਜੇ ਨਾ ਆਉਂਦੇ, ਜੇ ਰਾਵਾਂ ਦੇ ਵਿੱਚ ਹੀ ਰਹਿ ਜਾਂਦੇ ਜਾਂ ਉਹ ਜੇਲ੍ਹ ਦੇ ਵਿੱਚ ਹੀ ਉੱਥੇ ਤਾੜੇ ਰਹਿੰਦੇ ਤੇ ਫਿਰ ਕੀ ਹੋ ਜਾਂਦਾ? ਇੰਨਾ ਕੁ ਹੌਸਲਾ ਹੋਣਾ ਚਾਹੀਦਾ ਪਰਿਵਾਰ ਨੂੰ। ਇਸ ਆਸਰੇ ਦੇ ਨਾਲ ਪੁਰਾਣੀਆਂ ਗੱਲਾਂ ਭੁੱਲਣੀਆਂ ਪੈਣਗੀਆਂ ਭਵਿੱਖ ਦੇ ਵਿੱਚ ਕਿ ਇਹ ਆ ਤਾਂ ਗਏ ਵਾਪਸ, ਭੇਜ ਤਾਂ ਦਿੱਤੇ ਵਾਪਸ, ਸਾਡੇ ਕੋਲੇ ਇੱਕ ਸਕਾਰਾਤਮਕ ਪੋਜ਼ਿਟਿਵ ਗੱਲ ਤਾਂ ਹੈਗੀ ਆ। ਪਰ ਪਿੰਡਾਂ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਵੀ ਟਿੱਚਰਬਾਜ਼ੀ ਨਾ ਕਰਿਓ, ਮੂਰਖਤਾ ਵਾਲੀਆਂ ਗੱਲਾਂ ਨਾ ਕਰਿਓ। ਐਵੇਂ ਆਪਾਂ ਉਹਨਾਂ ਦੀ ਅੱਲ ਪਾ ਕੇ ਬਹਿ ਜਾਈਏ, ਆਪਾਂ ਬੇਵਕੂਫੀ ਵਾਲੀਆਂ ਗੱਲਾਂ ਕਰੀਏ, ਆਪਾਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ, ਇਹਨਾਂ ਨੂੰ ਅਪਣਾਉਣਾ, ਇਹਨਾਂ ਦੇ ਸੰਕਟ ਦੇ ਵਿੱਚ ਨਾਲ ਖੜਨਾ। ਇਹਨਾਂ ਦੇ ਆਪਾਂ ਨੂੰ ਪਤਾ ਹੀ ਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਕਿਹੜਾ ਬੰਦਾ ਕਿਵੇਂ ਆ, ਸੱਚੀ ਮੁੱਚੀ ਗਰੀਬ ਆ, ਸੱਚੀ ਮੁੱਚੀ ਲੋੜਵੰਦ ਆ ਕਿ ਨਹੀਂ। ਜਿਹੜਾ ਲੋੜਵੰਦ ਆ ਉਹਦੀ ਮਦਦ ਕਰਿਆ ਕਰੋ। ਜੇਕਰ ਉਹਦੇ ਉੱਤੇ ਕੁਝ ਨਾ ਕੁਝ ਔਕੜ ਆ ਗਈ ਆ ਤਾਂ ਉਹਦੇ ਨਾਲ ਧਿਰ ਬਣ ਕੇ ਖੜਿਆ ਕਰੋ। ਇਹ ਨਹੀਂ ਵੀ ਚਲੋ ਕੋਈ ਨਹੀਂ, ਲੈ ਪਹੁੰਚ ਗਿਆ ਹੋਏਗਾ ਅਮਰੀਕਾ, ਤੂੰ ਤਾਂ ਰਾਹ 'ਚ ਹੀ ਰਹਿ ਗਿਆ ਯਾਰ, ਤੂੰ ਤਾਂ। ਟਿੱਚਰਾਂ ਨਹੀਂ ਕਰਨੀਆਂ, ਮਸਖਰਾਪਣ ਨਹੀਂ ਕਰਨਾ, ਇਸ ਗੱਲ ਤੋਂ ਗੁਰੇਜ਼ ਕਰਨਾ। ਪਰ ਅਗਲੀ ਗੱਲ ਇਹ ਕਿ ਭਾਈ ਏਜੰਟਾਂ ਦੇ ਟੇਟੇ ਨਾ ਚੜ੍ਹੋ, ਏਜੰਟਾਂ ਦੇ ਅੜਿੱਕੇ ਨਾ ਆਓ। ਏਜੰਟਾਂ ਨੇ ਆਪਦਾ ਘਰ ਭਰਨਾ, ਤੁਹਾਡੇ ਘਰ ਦੇ ਲਈ ਕੁਝ ਨਹੀਂ ਕਰਦੇ। ਜੇਕਰ ਤੁਸੀਂ ਕਿਸੇ ਦੇ ਕੋਲੇ ਜਾ ਕੇ ਪੈਸੇ ਤੁੰਨ ਕੇ ਫੜਾ ਆਉਂਦੇ ਵੀ ਭਾਈ ਪਾ ਲਾ ਖੀਸੇ ਦੇ ਵਿੱਚ, ਉਹਦਾ ਤਾਂ ਅਮਰੀਕਾ ਇੱਥੇ ਬਣ ਗਿਆ, ਤੁਹਾਡਾ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਬਣਨਾ। ਇਸ ਕਰਕੇ ਆਜੋ ਆਪਾਂ ਘੱਟ ਖਾ ਲਈਏ। ਅੱਗੇ ਸਾਨੂੰ ਬੀਬੀਆਂ, ਸਾਡੇ ਪਰਿਵਾਰਕ ਮੈਂਬਰ ਕਹਿੰਦੇ ਹੁੰਦੇ ਸੀ ਵੀ ਪੁੱਤ ਗਲਤ ਕੰਮ ਨਹੀਂ ਕਰਨਾ, ਗਲਤ ਤਰੀਕਾ ਨਹੀਂ ਚੁਣਨਾ, ਗਲਤ ਰਾਹ ਨਹੀਂ ਚੁਣਨਾ, ਭਾਵੇਂ ਆਪਾਂ ਅੱਧੀ ਰੋਟੀ ਘੱਟ ਖਾ ਲਾਂਗੇ। ਅੱਜ ਕੱਲ੍ਹ ਲੋੜਾਂ ਇੰਨੀਆਂ ਵਧ ਗਈਆਂ ਵੀ ਆਪਾਂ 50 ਲੱਖ ਰੁਪਈਆ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਗਹਿਣੇ ਕਰਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਦੋਂ ਅਸੀਂ ਗਲਤ ਤਰੀਕਾ ਅਪਣਾਉਂਦੇ ਤੇ ਫਿਰ ਉਹਦਾ ਸਹੀ ਨਤੀਜਾ ਆਵੇ ਇਹ ਜ਼ਰੂਰੀ ਨਹੀਂ। ਇਹਨਾਂ 30 ਪੰਜਾਬੀਆਂ ਦੇ ਕੋਲੋਂ ਆਪਾਂ ਸਬਕ ਲਈਏ, ਇਹਨਾਂ 30 ਹੀ ਪੰਜਾਬੀਆਂ ਦਾ ਆਪਾਂ ਸਤਿਕਾਰ ਕਰੀਏ, ਇਹਨਾਂ 30 ਹੀ ਪੰਜਾਬੀਆਂ ਨੂੰ ਨਾਲ ਜੋੜ ਕੇ ਰੱਖੀਏ, ਇਹਨਾਂ 30 ਹੀ ਪੰਜਾਬੀਆਂ ਦਾ ਆਪਾਂ ਮੌਜੂ ਨਾ ਉਡਾਈਏ, ਇਹਨਾਂ 30 ਹੀ ਪੰਜਾਬੀਆਂ ਤੇ ਇਹੋ ਜਿਹੇ ਹੋਰ ਜਿਹੜੇ ਬਹੁਤ ਸਾਰੇ ਫਸੇ ਹੋਏ ਆ, ਜਿਹੜੇ ਹਾਲੇ ਆਉਣੇ ਆ, ਉਹਨਾਂ ਨੂੰ ਆਪਾਂ ਕੁਰੇਦਣਾ ਨਾ ਸ਼ੁਰੂ ਕਰੀਏ। ਇਹਨਾਂ ਦੇ ਨਾਲ ਆਪਾਂ ਜ਼ਖਮ ਦੇ ਉੱਤੇ ਮੱਲ੍ਹਮ ਲਾਉਣੀ ਆ, ਜ਼ਖਮ ਛਿੱਲਣ ਦਾ ਕੰਮ ਨਹੀਂ ਕਰਨਾ।